ਨਹੀਂ ਉਹ ਰੀਸਾਂ। ਮੈਚ ਸਮਾਪਤ।
ਲੈ ਵੀ ਚਰਨੀ ਜਿੱਤ ਗਏ, ਬਹੁਤ ਬਹੁਤ ਧੰਨਵਾਦ ਤੁਹਾਡਾ।
ਲੈ ਵੀ ਚਰਨੀ, ਕੋਈ ਗੱਲ ਨਹੀਂ।
ਕਬੱਡੀ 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 ਕਬੱਡੀ, ਥੋੜਾ ਪਿਆਰ ਦੇ ਨਾਲ, ਪਿਆਰ ਪਿਆਰ ਦੇ ਨਾਲ ਬਾਈ, ਪਿਆਰ ਦੇ ਨਾਲ।
ਉਹ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਓਏ ਹੈਲੋ, ਓਏ ਓਏ, ਦੇ ਵਿੱਚ ਹਰ ਗੱਲਾਂ ਬਾਤਾਂ ਲੱਗਣੀਆਂ ਟਿਕਾਣੇ। ਲੈ ਵੀ ਕਰਦੇ ਗੱਲ ਮੁੰਡੇ ਦੀ।
ਜਲਾਣੀ ਵਾਲਾ ਜੀਂਦ ਵਾਲਾ ਕਹਿੰਦੇ ਜੀਂਦ ਟੇਸਣ ਦੇ ਲਾਗੇ ਕਰਕੇ ਜੇ ਜਲਾਣੀ ਨਗਰ ਆ, ਇਹ ਦੇਵੀਗੜ੍ਹ ਦੇ ਕੱਪ ਦਾ ਝੋਟੀ ਦਾ ਜੇਤੂ ਕਹਿੰਦੇ ਭੋਲਾ ਮੇਰੇ ਮਿੱਤਰੋ ਹਰਿਆਣੇ ਵਾਲਾ। ਆਓ ਕਹਿੰਦੇ ਕਬੱਡੀ ਪਾ ਰਿਹਾ ਲੌਂਗੋਵਾਲੀਆ ਸੁੱਖਾ ਦੇ ਜਗਦੀਪ ਰਲੀਆ। ਬੱਲੇ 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 ਬੱਲੇ, ਤਾੜੀ ਆ ਪੁਆਇੰਟ ਤੇ ਵੱਜੂ ਦੁਨੀਆ ਨੱਚੂ, ਤਾੜੀ ਆ ਪੁਆਇੰਟ ਤੇ ਵੱਜੂ।
ਏ ਕਬੱਡੀ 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 ਕਬੱਡੀ।
ਬੱਲੇ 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 ਬੱਲੇ, ਹੋ ਗਈ ਮੇਰੇ ਮਿੱਤਰੋ।
ਏ ਬੱਲੇ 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 ਬੱਲੇ। ਆਓ ਓਏ ਝਾੜੋ ਚਰਚੇ ਮੰਗੀ ਹੋਰਾਂ ਦੇ ਹੋਏ ਆ। ਖਿਡਾਰੀ ਕਹਿੰਦੇ ਉਸੇ ਇਲਾਕੇ ਦਾ ਹੈ, ਉਸੇ ਪਿੰਡ ਦਾ ਕਹਿੰਦੇ ਮੇਰੇ ਵੀਰੋ ਰੇਡ ਪਾਉਣਾ ਹੋਇਆ ਹੈ। ਛੋਟੇ ਵਰਗੇ, ਸੇਵਕ ਵਰਗੇ ਨਾਲ ਮੀਣਾ ਕਹਿੰਦੇ ਜਖੇਪਲ ਦੀ ਧਰਤੀ ਦਾ ਹੈ। ਆਓ ਲਗਾ ਬੜੇ ਨੇ ਮੁੰਡੇ ਦੇ ਕੋਲੇ। ਆਓ ਦੁਨੀਆ ਦਾ ਕਹਿੰਦੇ ਧੁਰੰਧਰ ਜਾਫੀ ਇਧਰਲੇ ਪਾਸੇ
ਓਏ ਐਕਟਿਵਾ ਵਾਲਾ
ਭਾਜੀਆਂ ਬਰੋਬਰ ਆਏ।
ਲੈ ਵੀ ਭਾਈ ਰੂਪੇ ਵਾਲਾ ਗੱਲ ਹੋ ਗਈ ਹੈ ਕਿ ਬੰਦੇ ਅਸੀਂ ਵੀ ਕਿਸੇ ਦੇ ਨਾਲੋਂ ਘੱਟ ਨਹੀਂ, ਤੂੰ ਜੱਜ ਮੂਹਰੇ ਮੁੱਕਰੀ ਨਾ, ਮੁੱਲ ਮੋੜ ਪਿਆਰ ਵਾਲਾ ਜੱਟ ਨਹੀਂ।
ਆਓ ਜੱਜ ਮੂਹਰੇ ਮੁਕਰੀ ਨਾ, ਤੋਲਾ ਵਾਲੀਆ ਹੈ। ਲਵੀ ਆ ਗਿਆ ਮੁੰਡਾ ਖੇਡ ਮੈਦਾਨ ਦੇ ਵਿੱਚ, ਥੱਬੇ ਥੱਬੇ ਦੇ ਪਾਟਾ ਹੈ। ਆਓ ਮੁੰਡਾ ਵੇਖਣਾ ਮੇਰੇ ਵੀਰੋ ਫਿੱਟ ਜਾਬਰਾ ਹੈ। ਔਰ ਵੇਖਾਂਗੇ ਸਾਹਮਣੇ ਆਓ ਸੁੱਖੇ ਵਰਗੇ ਰੱਲੀ ਵਾਲਾ ਖੜਾ ਹੈ। ਚਰਚੇ ਕਿਹੜਾ ਕਰਵਾਉਂਦਾ ਹੈ, ਜੱਫਾ ਕੌਣ ਲਾਉਂਦਾ ਹੈ, ਨੰਬਰ ਕਿਹਦੇ ਹਿੱਸੇ ਆਉਂਦਾ ਹੈ। ਏ ਫੇਰ ਉਹੀ, ਫੇਰ ਫੇਰ।
ਆ ਤਾੜੀ ਮਾਰ ਦੋ ਲਵਲੀ ਦੇ ਨਾਂ ਤੇ ਇੱਕ ਵਾਰੀ।
ਲੈ ਵੀ ਲਦਾਖ ਵਾਲਿਆ ਵੇਖ ਲੈ, ਹੁਣ ਪਤਾ ਮੈਚ ਚੱਲਦੇ ਆ। ਮੱਖਣਾ ਗੋਡਿਆਂ ਤੇ ਆਉਂਦੇ ਆ ਮੁੰਡਿਆਂ, ਇੱਥੇ ਪਤਾ ਲੱਗਦਾ ਹੈ ਵੀ ਕਿਹੜਾ ਕਿੰਨੇ ਪਾਣੀ ਦੇ ਵਿੱਚ ਹੈ। ਬਾਹਰ ਬੈਠੇ ਦੇ ਗੱਲਾਂ ਬਹੁਤ ਹੋ ਜਾਂਦੀਆਂ। ਰੇਡ ਪੈਂਦੀ ਆ ਮੈਦਾਨ ਦੇ ਵਿੱਚ ਮੀਣਾ, ਆਹ ਜਖੇਪਲ ਵਾਲਾ, ਜਖੇਪਲ ਵਾਲਾ, ਜਖੇਪਲ ਵਾਲਾ, ਜਖੇਪਲ ਵਾਲਾ।
ਮੀਨਾ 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 ਖੇਪਲ ਵਾਲਾ, ਆਓ ਬੱਲੇ ਬੱਲੇ ਕਰਵਾ ਗਿਆ, ਕਹਿੰਦੇ ਝਾੜੋ ਨਚਾ ਗਿਆ, ਝਾੜੋ ਨਚਾ ਗਿਆ, ਝਾੜੋ ਨਚਾ ਗਿਆ, ਬੱਲੇ ਬੱਲੇ ਕਰਵਾ ਗਿਆ।
ਆਓ ਬੱਲੇ ਬੱਲੇ ਬੱਲੇ।
ਤਾੜੀ ਜ਼ੋਰਦਾਰ ਮਾਰ ਦੋ ਮੀਨੇ ਦੇ ਨਾਂ ਤੇ। ਟੱਕਰ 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 ਟੱਕਰ।
ਏ ਏ ਏ
ਓਏ ਮੁਕਾਬਲਾ ਕਿੱਦਾਂ ਦਾ ਲੱਗ ਰਿਹਾ, ਤਾੜੀਆਂ ਦੋਨੋਂ ਟੀਮਾਂ ਦੇ ਨਾਂ ਤੇ ਮਾਰ ਦੋ ਇੱਕ ਵਾਰੀ।
ਹਾਏ ਓ ਮੇਰਾ ਰੱਬਾ। ਆਓ ਲੈ ਵੀ ਬਾਈ, ਇੱਕ ਤਾੜੀ ਦਿਲੋਂ ਮਾਰਿਓ ਜੇ ਸਵਾਰ ਹੋਣਾ ਮੈਂ ਇਹਦਾ, ਜ਼ੋਰਦਾਰ ਤਾੜੀ ਮਾਰ ਦਈਏ। ਆਓ ਸਵਾਰ ਵੱਧ ਗਿਆ। ਆਓ ਆ ਗਿਆ ਮੁੰਡਾ ਫੇਰ ਖੇਡ ਮੈਦਾਨ ਦੇ ਵਿੱਚ ਵੇਖ ਰਿਹਾ ਹੈ। ਜਲਾਣੀ ਵਾਲਾ ਕਹਿੰਦੇ ਭੋਲਾ ਵਰਿਆ ਹੋਇਆ ਹੈ, ਉਹੀ ਜਾਫੀ ਹੈ, ਉਹੀ ਰੇਡਰ ਹੈ, ਪਰ ਨੰਬਰ ਧਾਵੀ ਦਾ। ਲੈ ਵੀ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਵੀ ਮਿੱਤਰਾਂ ਤੇ ਖੜਕ ਪਈ ਜਰਾ ਸੁਣ ਕੇ ਰਾਈ ਸਰਦਾਰਾ ਹੈ। ਆਓ ਨੰਬਰ ਕਹਿੰਦੇ ਉਸ ਵੇਲੇ ਜਲਾਣੀ ਵਾਲਾ ਕਹਿੰਦੇ ਜੋੜ ਗਿਆ ਹੈ। ਲੈ ਵੀ ਚਰਨੀ ਟੇਕ ਮੱਥਾ ਪਾ ਕਬੱਡੀ, ਫਿਰ ਸਵਾਰ ਆ ਰਹੇ ਮੁੰਡਿਆ ਔਰ ਦੁਨੀਆ ਤਾੜੀਆਂ ਮਾਰਨ ਤੇ ਕਹਿੰਦੇ ਮਜਬੂਰ ਹੋਈ ਬੈਠੀ ਹੈ। ਵੀਰੇ ਸੇਵਕ ਜੱਫਾ ਲਾ ਰਹੇ, ਪਰ ਜਖੇਪਲ ਵਾਲਾ ਟੁੱਟ ਟੁੱਟ ਕੇ ਪੈਂਦਾ ਮੇਰੇ ਮਿੱਤਰੋ, ਪਰ ਰਾਏ ਧਰਾਣੇ ਵਾਲਾ ਆਓ ਬੜਾ ਸਿਆਣਾ ਮੇਰੇ ਮਿੱਤਰੋ। ਨੰਬਰ ਧਾਵੀ ਦਾ ਹੈ। ਲਦਾਲ ਵਾਲਿਆ ਮੈਚ ਸਿਰੇ ਦਾ ਹੈ।
ਓਏ ਮੋਟਰਸਾਈਕਲਾਂ ਦਾ ਕਲੇਰ ਪਰਿਵਾਰ ਦਾ ਚਰਨਜੀਤ ਸਿੰਘ ਚਰਨੀ ਮੇਰੇ ਮਿੱਤਰੋ, ਇਹਦਾ ਨਿਊਜ਼ੀਲੈਂਡ ਦੇ ਵਿੱਚ ਅੰਤਰਰਾਸ਼ਟਰੀ ਕਬੱਡੀ ਪਲੇਅਰ ਆ। ਤੇ ਉਧਰ ਜਗਦੀਪ ਸਿੰਘ ਮੇਰੇ ਮਿੱਤਰੋ ਰੱਲੀ ਵਾਲਾ ਤੇ ਲੌਂਗੋਵਾਲੀਆ ਸੁੱਖਾ। ਇਹ ਟੱਕਰ ਚੋਟੀ ਦੀ ਲਵਲੀ ਭੱਜ ਤੁਰਿਆ ਕਿ ਭੱਜਾਂ ਨੂੰ ਇੱਕ ਜਣੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ।
ਆਓ ਰਾਜਾ ਖੇਲ ਲੱਖ ਲੱਖ ਦੀ,
ਇਹ ਦੁਨੀਆ ਤੇ ਧੁੰਮਾਂ ਮਹਾਂਪੁਰਸ਼ਾਂ ਦੇ।
ਆਓ ਵੱਡੇ ਕੱਪ ਦੀ, ਵੱਡੇ ਕੱਪ ਦੀ, ਆਓ ਦੁਨੀਆ ਤੇ ਧੁੰਮ ਹੈ ਛੋਟੇ ਵਰਗੇ। ਆਓ ਸੇਵ ਕਰਕੇ ਵੇਖਣਾ ਵੀ ਹੁਣ ਕੌਣ ਵਰਗੇ ਲੱਗ ਰਿਹਾ ਹੈ। ਆਓ ਰੇਡਰ ਵੇਖਣਾ ਮੇਰੇ ਵੀਡੀਓ, ਹੌਸਲੇ ਦੇ ਨਾਲ ਕਬੱਡੀਆਂ ਪੈਂਦੀਆਂ, ਨੰਬਰ ਵੀ ਖੁੱਲੇ ਦਿੱਤੇ ਹੈ ਔਰ ਸਮਾਂ ਵੀ ਕਹਿੰਦੇ ਮੇਰੇ ਵੀਡੀਓ ਇਧਰਲੇ ਪਾਸੇ ਛੋਟਿਆ, ਇਹਦਾ ਨਹੀਂ ਗੱਲ ਬਣਨੀ ਸੋਹਣਿਆ। ਆਓ ਵੇਖਣਾ ਨੰਬਰ ਧਾਵੀ ਦਾ ਹੈ, ਆ ਗਿਆ ਕਹਿੰਦੇ ਫੇਰ ਭੋਲਾ ਜਲਾਣੀ ਵਾਲਾ ਹੈ।
ਇਹ ਪੁੱਠੀ ਪੈ ਤਾਂ ਗੱਲ ਹੋਰ ਹੋਣੀ ਸੀ। ਆਓ ਸਾਹਮਣੇ ਜਲਾਣੀ ਵਾਲਾ ਭੋਲਾ ਕਹਿੰਦੇ ਕਬੱਡੀ ਪਾ ਰਿਹਾ ਤੇ ਸਾਹਮਣੇ ਲੌਂਗੋਵਾਲੀਆ ਸੁੱਖਾ ਵੀ ਚੋਟੀ ਦਾ ਸਟਾਰ ਆ ਮੇਰੇ ਮਿੱਤਰੋ, ਅਨੇਕਾਂ ਟੂਰਨਾਮੈਂਟਾਂ ਦਾ ਬੈਸਟ ਹੋਣ ਦਾ ਮਾਣ ਆ। ਪਰ ਸਾਹਮਣੇ ਆਓ ਅਰਜਨ ਦੇ ਤੀਰ ਵਾਂਗ ਉਂਗਲ ਖੜੀ ਕਰਦਾ।
ਆਓ ਕਹਿੰਦੇ ਚਰਨੀ ਰਾਏ ਧਰਾਣੇ ਦਾ ਹੈ, ਖੇਡ ਮੈਦਾਨ ਦੇ ਵਿੱਚ ਵੇਖਣਾ ਮੇਰੇ ਵੀਰੋ ਸਿਰਾ ਹੋਇਆ ਪਿਆ ਹੈ, ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੈ, ਵੱਡਾ ਖੇਡ ਮੇਲਾ ਕਹਿੰਦੇ ਕਬੱਡੀ ਦਾ ਹੈ। ਪਰ ਟੱਚ ਵੱਜਿਆ ਸੇਵਕ ਦੇ ਔਰ ਸੱਚੀ ਬੋਲੀ ਬੋਲੀ ਝਾੜੋਂ ਵਾਲੇ ਨੇ ਵੀ ਨੰਬਰ ਚਰਨੀ ਦਾ ਹੈ। ਪਰ ਆਹ ਮੁੰਡਾ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਲਦਾਲ ਵਾਲਿਆ ਹੈ, ਇਹਦੀ ਵੀ ਚਰਚਾ ਹੋਣੀ ਹੈ, ਇਹਦੀ ਵੀ ਸਿਫਤ ਹੋਣੀ ਹੈ। ਤੋਲਾਵਾਲ ਦਾ ਲਵੀ ਹੈ, ਗਵਾਂਢ ਪਿੰਡਾਂ ਕਹਿੰਦੇ ਕਦੇ ਸਤੌਜ ਦੇ ਚਰਚੇ, ਕਦੇ ਵੀਰ ਕਲਾਂ, ਆਹ ਚਰਚੇ ਕਦੇ ਹੁੰਦੇ ਨੇ ਮੇਰੇ ਵੀਰੋ ਚੀਮਿਆਂ ਦੇ। ਅੱਜ ਵੇਖਣਾ ਮੇਰੇ ਵੀਰੋ ਉਸ ਇਲਾਕੇ ਦਾ ਹੈ, ਝਾੜੋ ਪਿੰਡ ਹੈ, ਬਾਬਾ ਬਿਸ਼ਨਗਰ ਦੀ ਮਿਹਰ ਹੈ, ਬਾਬਾ ਗੋਬਿੰਦ ਜੀ ਦੀ ਕਿਰਪਾ ਹੈ ਔਰ ਬਾਬਾ ਰਾਮਮੁਨੀ ਜੀ ਮੇਰੇ ਵੀਰੋ ਜਿਹਨਾਂ ਦਾ ਆਸ਼ੀਰਵਾਦ ਹੈ ਔਰ ਮਿਹਰ ਕਹਿੰਦੇ ਮੇਰੇ ਵੀਰੋ ਸਾਰੇ ਨਗਰ ਦੀ। ਇਧਰਲੇ ਪਾਸੇ ਵੇਖਣਾ ਹੈ, ਰੇਡ ਪੈਂਦੀ ਹੈ ਔਰ ਫਿੱਟ ਜਾ ਸਰੀਰ ਲੈ ਵੀ ਲਦਾਲ ਵਾਲਿਆ ਕਰੀ ਗੱਲ ਮੁੰਡੇ ਦੀ।
ਰਮਣੇ ਨੇ ਵੀ ਕਹਿੰਦੇ 65 ਕਿਲੋ ਦੇ ਵਿੱਚ ਮੋਟਰਸਾਈਕਲ ਜਿੱਤਿਆ। ਬੱਲੇ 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 ਬੱਲੇ, ਸੇਵਕ ਸੇਵਕ ਇਹ
ਆਓ ਕਬੱਡੀ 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 ਕਬੱਡੀ
ਬੱਲੇ ਬੱਲੇ ਕਰਵਾ ਗਿਆ। ਸੇਵਕ ਨੇ ਵੀ ਐਲਈਡੀਆਂ, ਵਾਸ਼ਿੰਗ ਮਸ਼ੀਨਾਂ, ਗੋਲਡ ਰਿੰਗਾਂ ਜਿੱਤੀਆਂ ਨੇ ਤੇ ਬੱਲੇ ਬੱਲੇ ਕਰਵਾ ਗਿਆ। ਜਿਹਨੂੰ ਸੇਵਕ ਦਾ ਜੱਫਾ ਵਧੀਆ ਲੱਗਿਆ, ਤਾੜੀ ਮਾਰ ਦੋ ਸੇਵਕ ਦੇ ਨਾਂ ਤੇ।
ਆਓ ਤਾੜੀ ਜ਼ੋਰਦਾਰ ਮੇਰੇ ਮਿੱਤਰੋ। ਪਰ ਜਲਾਣੀ ਵਾਲਾ ਵੇਖਣਾ ਹੈ, ਵੇਰ ਵੇਰ ਕੇ ਕਬੱਡੀਆਂ ਪਾਉਂਦਾ ਹੈ। ਮੈਂ ਵੀ ਸੁੱਖਿਆ ਹੈ ਜੇ ਤੂੰ ਦੋ ਹੱਥ ਕਰੇ, ਪਰ ਆਓ ਸਾਹਮਣੇ ਵੇਖਣਾ ਲੌਂਗੋ ਵਾਲੀਆ ਹੈ, ਲੌਂਗੋ ਵਾਲੀਆ ਹੈ। ਆਓ ਪੈ ਗਿਆ ਲਪੇਟਾ, ਲੱਗਦਾ ਜ਼ੋਰ, ਚੱਪਾ ਚੱਪਾ ਚਰਖਾ, ਚੱਪਾ ਚੱਪਾ ਚਰਖਾ, ਆਓ ਚੱਪਾ ਚੱਪਾ ਚਰਖਾ ਚੱਲਦਾ ਮੇਰੇ ਮਿੱਤਰੋ। ਓਏ ਝਾੜੋ ਵਾਲਿਓ ਤਾੜੀ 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 ਤਾੜੀ। ਵਾਹ ਏ ਸੋਹਣਿਆ, ਵਾਹ ਏ ਸੋਹਣਿਆ, ਵੀ ਕਰਦਾ ਕਹਿਰ ਚੋਬਰਾਂ ਨੇ।
ਲਓ ਫੌਜ ਕਿਲੇ ਨੂੰ ਢਾਉਂਦੀ,
ਆਓ ਗੱਲ ਰਾਰੇ ਖੇਲੇ ਦੀ,
ਜਿੱਦੀ ਧੂ ਕਾਲਜੇ ਪਾਉਂਦੀ ਉਧਰ ਵੀ ਕਹਿੰਦੇ।
ਇਹ ਬਰੋਬਰ, ਆਓ ਬਰੋਬਰ, ਆਓ ਬਰੋਬਰ, ਆਓ ਬਰੋਬਰ ਮੇਰੇ ਵੀਰੋ, ਪਰ ਵੇਖਣਾ।
ਚਰਨਜੀਤ ਸਿੰਘ ਚਰਨੀ ਹੱਸਦਾ, ਚਰਨਜੀਤ ਸਿੰਘ ਚਰਨੀ ਕਹਿੰਦੇ ਜਿੱਥੋਂ ਦਾ ਜਿੰਦਰ, ਜਿੱਥੋਂ ਦਾ ਮੇਰੇ ਮਿੱਤਰੋ ਕੁਲਦੀਪ, ਜਿੱਥੋਂ ਦੇ ਉਮੇ ਸ਼ੰਕਰ ਵਰਗੇ, ਬਿੰਦਰ ਬਾਉਂਸ ਵਰਗੇ ਕਹਿੰਦੇ ਨੈਸ਼ਨਲ ਦੇ ਚੋਟੀ ਦੇ ਪਲੇਅਰ ਹੋਇਆ। ਆ ਮੈਚ ਸਿਰੇ ਦਾ, ਜਗਦੀਪ ਰੱਲੀ ਵਾਲਾ ਤੇ ਲੌਂਗੋਵਾਲੀਆ ਸੁੱਖਾ ਕਹਿੰਦੇ ਮੇਰੇ ਮਿੱਤਰੋ, ਕਿਹੜਾ ਕਰਾਊ ਬੱਲੇ ਬੱਲੇ। ਮਹਾਂਪੁਰਸ਼ਾਂ ਦਾ ਮੇਲਾ ਕਿ ਹਾਰਾਂ ਜਿੱਤਾਂ ਦੇ ਨਾਲ ਫੈਸਲੇ ਮਿੱਤਰੋ ਅਧੂਰੇ ਰਹਿਣਗੇ।
ਆਓ ਚੱਲਦੇ ਮੈਚਾਂ 'ਚ ਬੱਬੂ ਸਾਹਿਬ ਪਟਾਕੇ ਪੂਰੇ ਪੈਣਗੇ। ਮਾਰ ਦੇਣਾ ਡੰਗ ਗੜੋਏ ਦਾ ਮਲੱਪ ਬਈ, ਨਿੱਤਰਨਗੇ ਨਾਗਾਂ ਚੋਂ ਖੜੱਪੇ ਸੱਪ ਬਈ, ਲੰਗਿਆਣੀਆਂ ਯੋਧਾ ਗੱਲਾਂ ਸੱਚ ਕਹਿ ਗਿਆ। ਆਓ ਥੋੜੇ ਸਮੇਂ ਨੂੰ ਪਤਾ ਲੱਗ ਜਾਣਾ ਹੈ ਝਾੜੋਂ ਦਾ ਮੇਲਾ ਜਿੱਤ ਕੇ ਕੌਣ ਲੈ ਗਿਆ ਹੈ। ਇਧਰਲੇ ਪਾਸੇ ਛੋਟਾ ਛੋਟਾ ਛੋਟਾ, ਪਰ ਉਹ ਵੇਖਣਾ ਮੁੰਡਾ ਭਾਈ ਤੇਰਾ ਲੋਹਗੜੀ ਅਰਸ਼ ਦਾ ਕਹਿੰਦੇ ਭੁਲੇਖਾ ਪੈਂਦਾ ਹੈ, ਪਰ ਵੇਖਣਾ ਤੇਰੇ ਪਾਸੇ ਥੋੜੀ ਤਿਆਰੀ ਹੋਰ ਲੱਗ ਜੇ, ਗੱਲ ਬਣ ਜੇ। ਇਧਰਲੇ ਪਾਸੇ ਰੇਡ ਪਾਉਣ ਲਈ ਕਹਿੰਦੇ ਝਾੜੋਂ ਵਾਲਾ ਵੜ ਗਿਆ ਹੈ। ਬੱਬੂ ਤਾਂ ਮੁੰਡਾ ਵੀ ਫਿੱਟ ਹੈ।
ਇਧਰ ਮਹਾਂਪੁਰਸ਼ ਵੀ ਆ ਗਿਆ ਸਾਡੇ, ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ। ਬਾਬਾ ਜੀ ਮੈਚ ਬਹੁਤ ਤਕੜਾ, ਮੈਚ ਸਿਰੇ ਦਾ, ਦੋਨੋਂ ਟੀਮਾਂ ਦੇ ਦਰਮਿਆਨ ਬੱਲੇ ਬੱਲੇ ਮਹਾਂਪੁਰਸ਼ਾਂ ਦਾ ਮੇਲਾ, ਧੰਨ ਧੰਨ ਬਾਬਾ ਗੋਬਿੰਦ ਦਾਸ ਮਹਾਂਪੁਰਸ਼ਾਂ ਦਾ ਮੇਲਾ ਮੇਰੇ ਮਿੱਤਰੋ। ਵੱਡੇ ਸਟਾਰ ਨਿਊਜ਼ੀਲੈਂਡ ਦੇ ਵਿੱਚ ਖੇਡਿਆ ਬਾਬਾ ਜੀ, ਕੁਲਦੀਪ ਆ ਰਿਹਾ ਧਰਾਣੇ ਨਗਰ ਦਾ, ਕਲੇਰ ਪਰਿਵਾਰ ਦਾ, ਉਧਰ ਮੀਨਾ ਜਖੇਪਲ ਵਾਲਾ।
ਆਓ ਸਾਹਮਣੇ ਵੇਖ ਰਿਹਾ ਹੈ।
ਸਿੱਧੂ ਲੈ ਵੀ ਨਜ਼ਰ ਇਧਰ ਮੀਨਾ ਕਹਿੰਦੇ।
ਆਓ ਰਾਏ ਧਰਾਣੇ ਵਾਲਾ ਬਾਬਾ ਜੀ, ਆਹ ਮੁੰਡਾ ਵੀ ਨਿਊਜ਼ੀਲੈਂਡ ਖੇਡ ਕੇ ਆਇਆ ਹੈ। ਰਾਏ ਧਰਾਣੇ ਪਿੰਡ ਦਾ ਕਹਿੰਦੇ ਚਰਨੀ ਉਸ ਵੇਲੇ ਨੰਬਰ ਜੋੜਦਾ ਹੋਇਆ ਹੈ। ਇਧਰ ਵੱਡੇ ਪਿਆਰ ਨੇ ਬਾਬਾ ਰਾਮਮੁਨੀ ਜੀ ਝਾੜੋ ਵਾਲੇ, ਔਰ ਮੇਰੇ ਵੀਰੋ ਵੱਡੀ ਮਿਹਰ ਹੈ। ਔਰ ਵੇਖਣਾ ਵੀ ਵੱਡੇ ਜਿਹੜੇ ਪਿਆਰ ਪੂਰੇ ਕੀਤੇ ਹੈ। ਤੋਲਾ ਵਾਲੀਆਂ ਲਵੀ ਕਬੱਡੀ ਪਾਉਣਾ ਖੇਡ ਮੈਦਾਨ ਦੇ ਵਿੱਚ। ਔਰ ਵੇਖਣਾ ਸਾਹਮਣੇ ਜਗਦੀਪ ਰੱਲੀ ਵਾਲਾ ਹੈ, ਪਰ ਆਹ ਵੇਖਣਾ ਸੁੱਖਾ ਲੌਂਗੋ ਵਾਲੀਆ ਹੈ। ਆਓ ਲਾਗੀ ਕੈਂਚੀ, ਵਾਜਦੇ ਪੰਪ, ਹੰਦੇ ਦੂਰ, ਕਬੱਡੀ, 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 ਕਬੱਡੀ।
ਲੈ ਵੀ ਜ਼ਰੂਰੀ ਬੇਨਤੀ ਆ ਵੀ ਬਾਬਾ ਰਾਮ ਮੁਨੀ ਜੀ ਵੱਲੋਂ ਸਾਡਾ ਗੁਰੀ ਪੰਜਾਬ ਪੁਲਿਸ ਕਹਿੰਦਾ ਵੀ ਹਰ ਇੱਕ ਪਲੇਅਰ ਦਾ, ਜਿਹੜੇ ਪਲੇਅਰ ਖੇਡਦੇ ਆ ਇੱਥੋਂ ਕੋਈ ਪਲੇਅਰ ਖਾਲੀ ਨਹੀਂ ਜਾ ਰਿਹਾ, ਹਰ ਇੱਕ ਪਲੇਅਰ ਦਾ ਮਾਨ ਸਨਮਾਨ ਬਾਬਾ ਰਾਮ ਮੁਨੀ ਜੀ, ਧੰਨ ਧੰਨ ਬਾਬਾ ਗੋਬਿੰਦ ਦਾਸ ਮਹਾਰਾਜ ਜੀ ਦੀ ਬਰਸੀ ਆ ਤੇ ਕੁਸ਼ਤੀ ਦੰਗਲ ਕੱਲ ਨੂੰ ਮਹਾ ਕੁਸ਼ਤੀ ਦੰਗਲ ਹੋਣਾ ਇਸ ਧਰਤੀ ਤੇ।
ਲੈ ਵੀ।
ਅੱਜ ਓਪਨ ਦੇ ਚੋਟੀ ਚੋਟੀ ਦੇ ਸਟਾਰ ਆ ਤੇ ਕੁਲਵਿੰਦਰ ਝਾੜੋ ਵਾਲਾ।
ਆਓ ਕੁਲਵਿੰਦਰ ਕਹਿੰਦੇ ਝਾੜੋ ਵਾਲਾ ਹੈ। ਲੈ ਵੀ ਕੁਲਵਿੰਦਰ, ਅਰਖਾਂ ਤੇ ਗੱਲ ਆ ਗਈ ਆ ਮੁੰਡਿਆ। ਸਾਰਾ ਪਿੰਡ ਵੇਹਦਾ ਹੈ, ਚਾਚੇ ਤਾਏ ਬੈਠੇ ਆਸੇ ਪਾਸੇ, ਯਾਰ ਬੇਲੀ ਖੜੇ ਐ ਵੀ ਕੁਲਵਿੰਦਰ ਜੱਟ ਕਿਤੇ ਉਂਗਲ ਖੜੀ ਕਰਦੇ ਤੇ ਅੱਜ ਥਾਪੀਆਂ ਮਾਰਦੇ ਤੇ ਭੰਗੜੇ ਪਵਾਰੇ ਫਿਰ ਸਵਾਦ ਆ ਰੇ। ਆਓ ਕੁਲਵਿੰਦਰ ਤੇ ਰੱਲੀ ਵਾਲਾ ਜਗਦੀਪ, ਟੱਕਰ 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 ਟੱਕਰ, ਹੰਦਿਆਂ ਦੇ ਦਰਮਿਆਨ ਲੱਗਦਾ ਜ਼ੋਰ, ਬੱਲੇ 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 ਬੱਲੇ, ਖਿੱਚ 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 ਖਿੱਚ, ਏ ਏ ਏ ਏ।
ਤੈਨੂੰ ਆਹ ਪੁਆਇੰਟ ਤੇ ਬਾਬਾ ਰਾਮਮੁਨੀ ਜੀ ਵੱਲੋਂ 100 ਕੁਲਵਿੰਦਰ ਦੇ ਲਈ। ਆਹ ਪੁਆਇੰਟ ਤੇ 500
500, 500।
ਬਾਬਾ ਰਾਮਮੁਨੀ ਜੀ ਵੱਲੋਂ ਕੁਲਵਿੰਦਰ ਦੇ ਲਈ। ਆਹ ਪੁਆਇੰਟ ਤੇ ਪੁੱਜਿਆ। ਲੈ ਵੀ ਜ਼ੋਰ ਲਾਓ ਨੌਜਵਾਨੋ, ਜ਼ੋਰ ਲਾਓ। ਅੱਡੀ ਚੋਟੀ ਵਾਲਾ ਮੈਚ ਕਹਿੰਦੇ ਕੱਟ ਕੱਟ ਕੇ ਜੱਫੇ ਪਿਆ। ਓ ਮੀਣਾ, ਮੀਣਾ ਐਕਟਿਵਾ ਦਾ ਜੇਤੂ, ਪਰ ਸਾਹਮਣੇ ਇਹ ਕਬੱਡੀ, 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 ਕਬੱਡੀ।
ਓ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਓਏ ਹੈਲੋ, ਓਏ ਪਿਆਰ ਨਾਲ ਯਾਰ, ਕੀ ਗੱਲ ਹੈ?
ਬਾਈ, ਪਿਆਰ ਦੇ ਨਾਲ ਯਾਰ। ਬਾਈ, ਖੇਡਾਂ ਪਿਆਰ ਕੋਈ ਗੱਲ ਨਹੀਂ।
ਚਰਨੀ। ਨਾ, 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 ਸੇਵਕ ਖੜੋ ਯਾਰ, ਮੀਣੇ। ਖੜੋ, ਖੜੋ, ਭਰਾ ਬਣ ਕੇ, ਭਰਾ ਬਣ ਕੇ। ਪਤੰਦਰੋ, ਗਰਮੀ ਤੇ ਪਹਿਲਾਂ ਹੀ ਬਾਹਲੀ ਹੈ। ਹਾਂ, ਠੰਡੇ ਰਿਹਾ ਕਰੋ, ਠੰਡੇ ਰਿਹਾ ਕਰੋ। ਹਾਂ, ਭਰਾ ਬਣ ਕੇ ਮੀਣਿਆ। ਹਾਂ, ਸਿਆਣੇ ਹੋ ਤੁਸੀਂ, ਸੀਨੀਅਰ ਹੋ, ਚੱਲਦਾ ਰਹਿੰਦਾ, ਮਾਰਿਆ ਕਰੋ ਪਰ ਬੋਲੀਆਂ ਬੋਲੀਆਂ, ਪਰ ਗਰਮੀ ਜ਼ਿਆਦਾ ਹੈ, ਥੋੜਾ ਧਿਆਨ ਨਾਲ ਵੀ ਚਰਨੀ, ਸੀਨੀਅਰ ਆ ਮੁੰਡਿਆ, ਏਦਾਂ ਸੋਹਣੇ ਨਹੀਂ ਲੱਗਦੇ ਆਪਾਂ। ਹਾਂ, ਭਰਾ ਬਣ ਕੇ ਚਰਨੀ, ਚਰਨੀ। ਹਾਂ, ਖੜ ਜਾ ਭਰਾ ਬਣ ਕੇ, ਮਹਾਂਪੁਰਸ਼ਾਂ ਦਾ ਮੇਲਾ ਇਦਾਂ ਦਾ ਕੋਈ ਫਿਰ ਚੰਗਾ ਨਹੀਂ ਲੱਗਦਾ। ਵੀਰ ਬਣ ਕੇ ਖੇਡਾਂ ਪਿਆਰ ਵੰਡਦੀਆਂ ਐ, ਖੇਡਾਂ ਪਿਆਰ ਵੰਡਦੀਆਂ। ਕੋਈ ਨੀ, ਸੁੱਖੇ, ਸੁੱਖੇ ਖੜੋ, ਜਗਦੀਪ, ਕੋਈ ਗੱਲ ਨਹੀਂ, ਭਰਾ ਬਣ ਕੇ ਸਮਝਾ ਰਹੀਏ। ਚਰਨੀ, ਰਾਏ ਧਰਾਣੇ ਵਾਲਿਆ, ਠੰਡਾ ਰਹਿ ਮੁੰਡਿਆ, ਠੰਡਾ ਰਹਿ, ਕੋਈ ਗੱਲ ਨਹੀਂ। ਹਾਂ, ਆਪਾਂ ਹੈਲੋ, ਹੈਲੋ, ਆਪਾਂ ਰੋਜ਼ ਹੀ ਇਕੱਠੇ ਹੋਣਾ, ਇਹ ਕਿਹੜਾ ਕੁੰਭ ਦਾ ਮੇਲਾ ਵੀ 12 ਸਾਲ ਬਾਅਦ ਆਉਣਾ ਹੈ। ਰੋਜ਼ ਖੇਡਣਾ ਤੁਸੀਂ, ਰੋਜ਼ ਮੈਚ ਹੋਣੇ ਆ, ਰੋਜ਼ ਰੇਡਾਂ ਤੇ ਜਿਹੜੀਆਂ ਥਾਪੀਆਂ ਵੱਜਣੀਆਂ, ਜੱਫਿਆਂ ਤੇ ਥਾਪੀਆਂ ਵੱਜਣੀਆਂ। ਸੋ ਪਿਆਰ ਦੇ ਨਾਲ, ਹਾਂ, ਫਿਰ ਪਿਆਰ ਦੇ ਨਾਲ ਭਰਾ ਬਣ ਕੇ। ਹਾਂ, ਤੁਸੀਂ ਸਾਡੇ ਜਿਹੜੇ ਭਰਾ ਹੋ ਸਾਰੇ, ਔਰ ਇੱਕ ਪਰਿਵਾਰ ਹੈ ਜਿਹੜੀ ਇਹ ਕਬੱਡੀ ਹੈ, ਇਹ ਪਿਆਰ ਵੰਡਦੀਆਂ ਖੇਡਾਂ ਹੈ, ਪਿਆਰ ਨਾਲ ਖੇਡਾਂਗੇ। ਲੈ ਵੀ ਜਲਾਣੀ ਵਾਲਿਆ।
ਉਧਰ ਬਾਬਾ ਰਾਮਮੁਨੀ ਜੀ ਵੱਲੋਂ ਕੁਲਵਿੰਦਰ ਦੇ ਲਈ 500।
ਲਓ ਸਾਹਮਣੇ ਰੇਡ ਪੈਂਦੀ ਹੈ ਕਹਿੰਦੇ ਭੋਲੇ ਦੀ ਮੇਰੇ ਵੀਰੋ।
ਗੱਲ ਪੂਰੀ ਹੋ ਲੈਣ ਦੇ ਨੌਜਵਾਨਾਂ।
ਆਓ, ਸਾਹਮਣੇ ਵੇਖਣਾ ਹੈ।
ਜਲਾਣੀ ਵਾਲਾ ਭੋਲਾ ਬਾਬਾ ਜੀ ਕਬੱਡੀ ਪਾ ਰਿਹਾ, ਝੋਟੀਆਂ ਦਾ ਜੇਤੂ, ਗੋਲਡ ਰਿੰਗਾਂ ਦਾ, ਐਲਈਡੀਆਂ ਦਾ ਜੇਤੂ। ਕਹਿੰਦੇ ਕਬੱਡੀ ਪੈ ਗਈ ਹੈ ਲੌਂਗੋਵਾਲੀਆ ਸੁੱਖਾ। ਬੱਲੇ ਬੱਲੇ, ਟੱਕਰ ਚੋਟੀ ਦੀ, ਟੱਕਰ ਚੋਟੀ ਦੀ। ਆ ਉਹ ਮਾਰੋ ਤਾੜੀਆਂ ਠੋਕ ਕੇ ਜਲਾਣੀ ਵਾਲੇ।
ਵਾਹ ਓਏ ਵਾਹ ਓਏ ਭੋਲਿਆ ਹੈ। ਬਾਬਾ ਜੀ, ਆਹ ਮੁੰਡੇ ਨੇ ਝੋਟੀਆਂ ਜਿੱਤੀਆਂ, ਇਹਨੇ ਸੋਨੇ ਦੀਆਂ ਮੁੰਦੀਆਂ ਜਿੱਤੀਆਂ ਔਰ ਵੱਡੇ ਸਨਮਾਨ ਹੋਏ ਆ ਭੋਲੇ ਦੇ। ਪਰ ਵੇਖਣਾ ਹੁਣ ਰੇਡ ਪਾਉਣ ਲਈ ਕਹਿੰਦੇ ਖਿਡਾਰੀ ਲੌਂਗੋਵਾਲ ਹੋਇਆ ਹੈ। ਲੈ ਵੀ ਸੇਵਕਾ ਵੇਖ ਲੈ, ਬਹੁਤ ਕੁਝ ਹੋ ਗਿਆ ਮੁੰਡਿਆ, ਹੁਣ ਸਮਾਂ ਥੋੜਾ ਰਹਿ ਗਿਆ ਹੈ। ਜੇ ਕੁਝ ਨਾ ਹੋਇਆ ਫਿਰ ਕੱਲਾ ਪਛਤਾਵਾ ਰਹਿਣਾ ਹੈ। ਮੇਲਾ ਪਿੰਡ ਦਾ ਹੈ, ਮਸਲਾ ਹਿੰਡ ਦਾ ਹੈ, ਜੱਫਾ ਲਾ ਓਏ ਸੋਹਣਿਆ। ਪਰ ਉਹ ਵੇਖਣਾ ਸਾਹਮਣੇ ਨੰਬਰ ਧਾਵੀ ਦਾ ਹੈ, ਨੰਬਰ ਲੌਂਗੋਵਾਲ ਦਾ ਹੈ। ਲਵੀ ਤੋਲਾ ਵਾਲੀ ਆ ਗਿਆ ਖੇਡ ਮੈਦਾਨ ਦੇ ਵਿੱਚ। ਲੈ ਵੀ ਲਦਾਲ ਵਾਲੇ ਚੱਕ ਮੈਂ ਕਿਤੇ।
ਲਵਲੀ ਕਹਿੰਦੇ, ਲਵਲੀ ਤੋਲਾ ਵਾਲੀ ਆ ਕਹਿੰਦੇ ਪੱਕੇ ਤੌਰ ਤੇ ਆਹ ਟੀਮ ਦੇ ਵਿੱਚ ਖੇਡਦਾ ਬਾਬਾ ਜੀ, ਬੱਲੇ ਬੱਲੇ ਕਰਵਾਉਂਦਾ ਪੰਜਾਬ ਤੇ ਹਰਿਆਣੇ ਦੇ ਕਬੱਡੀ ਕੱਪਾਂ ਤੇ, ਮਾਝੇ ਦੇ ਵਿੱਚ, ਦੁਆਬੇ ਦੇ ਵਿੱਚ, ਪੁਆਧ ਦੇ ਵਿੱਚ ਤੇ ਕਹਿੰਦੇ ਮੇਰੇ ਮਿੱਤਰੋ ਹਰਿਆਣੇ ਦੇ ਵਿੱਚ ਝਾੜੋ ਨਗਰ ਦਾ ਨਾਂ ਕਹਿੰਦੇ ਮੇਰੇ ਮਿੱਤਰੋ ਵੱਡੇ ਲਿਆ ਜਾਂਦਾ।
ਆਓ ਸਾਹਮਣੇ, ਸਾਹਮਣੇ ਮੀਣਿਆ ਉਹੀ ਆ। ਆਓ ਵੇਖਣਾ ਸਾਹਮਣੇ ਖੇਡ ਮੈਦਾਨ ਦੇ ਵਿੱਚ ਰਾਏ ਧਰਾਣੇ ਵਾਲਾ ਹੈ, ਸੇਵਕ, ਆਓ ਝਾੜੋ ਵਾਲਾ ਹੈ, ਲੱਗਦਾ ਜ਼ੋਰ, ਪਰ ਨੰਬਰ, ਨੰਬਰ ਆ ਹਾਂ, ਨਹੀਂ ਹੋ ਰੀਸਾ, ਮੈਂ ਸਮਾਪਤ।
ਲੈ ਵੀ ਚਰਨੀ ਜਿੱਤ ਗਏ, ਬਹੁਤ ਬਹੁਤ ਧੰਨਵਾਦ ਤੁਹਾਡਾ।
ਲੈ ਵੀ ਚਰਨੀ, ਕੋਈ ਗੱਲ ਨਹੀਂ।
ਮਹਾਂਪੁਰਸ਼ਾਂ ਦਾ ਮੇਲਾ ਗਾ।
ਚੱਲਦਾ ਰਹਿੰਦਾ, ਚੱਲਦਾ ਰਹਿੰਦਾ ਸੋਹਣਿਆ, ਕੋਈ ਗੱਲ ਨਹੀਂ। ਜਿੱਤ ਹਾਰ ਬਣੀ ਆਈ ਹੈ, ਪਿਆਰ ਨਾਲ।
ਜਿਹਨੂੰ ਜਿਹਨੂੰ ਆ ਮੈਚ ਸਵਾਦ ਵਧੀਆ ਲੱਗਿਆ, ਮਹਾਂਪੁਰਸ਼ਾਂ ਦੇ ਨਾਂ ਤੇ ਸੱਚੇ ਦਿਲੋਂ ਤਾੜੀ ਮਾਰ ਦਿਓ।
ਜ਼ੋਰਦਾਰ ਤਾੜੀ ਮਾਰ ਦਈਏ ਯਾਰ। ਔਰ ਵੇਖਣਾ ਹੈ ਲੌਂਗੋ ਵਾਲੀਏ ਮੁੰਡੇ ਚੱਲਦੇ ਮੈਚ ਦੇ ਵਿੱਚੋਂ ਜੇਤੂ ਰਹੇ ਹੈ। ਉਹ ਪਿਆ ਤੇ ਗੁਰਨੇ ਕਲਾ ਆ ਜਾਣਗੇ ਮੁੰਡੇ।